ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਂ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ?
76965 02925।
76965 ਇਹ ਪਹਿਲੇ ਨੰਬਰ ਤੇ ਆਪਾਂ ਜਰਸੀ ਦੇਖੀ ਜਾਂਦੇ ਗੱਭਣ, ਕਿਹੜਾ ਸੂਆ ਸੂੰਦੀ ਹੈ?
02925। ਇਹ ਦੂਜਾ ਸੂਆ ਸੂੰਦੀ ਹੈ ਬਾਈ।
ਜਰਸੀ 'ਚ ਹਲਕਾ ਜਿਹਾ ਕ੍ਰਾਸ ਆ ਗਿਆ ਹਨਾ?
ਹਾਂ ਹਾਂ ਹਾਂ, ਉਹ ਠੰਡੀ ਮਿੱਠੀ ਬਹੁਤ ਆ, ਇਹ ਥੱਲੇ ਬੈਠ ਰਿਹਾ, ਐ ਨਹੀਂ ਕੋਈ।
ਠੀਕ ਹੈ, ਕੱਦ ਠੀਕ ਹੈ। ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਗਿਆ ਇਹਦਾ?
ਬਾਈ 18-19 ਕਿਲੋ ਦੱਸਿਆ ਹੋਇਆ ਤਾਂ ਭਰੂਣ ਦਾ।
ਦਿਨ ਪੰਜ ਚਾਰ ਕੱਢ ਜੂ ਇਹ।
ਹਾਂ, 5-6 ਦਿਨ ਬਾਕੀ ਹੈ ਇਹਦੇ ਅਜੇ।
ਠੀਕ ਹੈ, ਭਾਅ ਇਹਦਾ ਕੀ ਰੱਖਿਆ ਆਪਾਂ?
ਇਹ 70,000 ਰੁਪਏ ਬਾਈ।
ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਕਰਦੇ ਆ।
ਤੋਰੀ ਬਾਹਰ ਨੂੰ। ਸੋ ਫਿਰ ਪਹਿਲੇ ਨੰਬਰ ਤੇ ਆਪਾਂ ਬੈੜ ਦੇਖੀ ਜਾਂਦੇ ਆ, ਜਰਸੀ ਦੇ ਵਿੱਚ ਹਲਕਾ ਕ੍ਰਾਸ ਆ, ਜਮਾ ਨਾ ਮਾਤਰ ਵਾਲਾ ਜਰਸੀ ਮੰਨੋ ਇਹਨੂੰ। ਟੋਆ ਵਗੈਰਾ ਚੰਗਾ ਪੈਂਦਾ, ਬਾਕੀ ਕੱਦ ਕਾਠ ਚੰਗਾ ਤੇ ਦੁੱਧ ਨੂੰ ਖੈਰ ਚੰਗੀ ਰਹੂਗੀ। 17
ਵਜਨ ਵਜੂ ਚੰਗਾ, ਠੰਡੀ ਮਿੱਠੀ ਬਹੁਤ ਆ, ਜੇ ਥੱਲੇ ਬੈਠਾ ਰਿਹਾ ਨਹੀਂ ਕੋਈ ਲੱਤ ਨਹੀਂ ਲੜਨੀ ਦਾ।
ਠੀਕ ਹੈ, 17-18 ਕਿਲੋ ਦੁੱਧ ਦਾ ਦੱਸਿਆ ਮਾਲਕ ਨੇ ਪਲੂਣ ਦਾ। ਤੇ ਐਤਕੀ ਅੰਦਾਜ਼ਾ ਲਾ ਕੇ ਚੱਲੇ ਕਿੰਨਾ ਪਾ ਦੂ ਵੀਰੇ?
20 ਪਲੱਸ ਹੀ ਚੱਲਣਾ ਇਹਨੇ।
ਠੀਕ ਹੈ, ਮੁੱਲ 70,000 ਰੁਪਿਆ।
ਹਾਂ
ਜਰਸੀ ਆ ਗਈ, ਕੱਦ ਕਾਠ ਬਹੁਤ ਜ਼ਿਆਦਾ ਆ।
ਹਾਂ, ਬਹੁਤ ਪੰਜਾਬ ਵਾਲੀ ਹੈ।
ਠੀਕ ਹੈ, ਲੇਵਾ ਵਗੈਰਾ ਚੰਗਾ ਸਾਫ ਸੁਥਰਾ ਤੇ 70,000 ਦੇ ਅੰਦਰੋਂ ਨਰਮ ਹੋ ਜਾਣਾ ਇਹਨੇ। ਜਿੰਦ ਜਾਨ ਰਾਜੀ ਰੂਜੀ ਬਹੁਤ ਜ਼ਿਆਦਾ ਆ। ਮੁੱਲ 70,000, ਮਾਨਤਾਨ ਹੋ ਜੂ। 5-4 ਦਿਨ ਕੱਢਦੀ ਹੈ। ਥਣ ਲੇਵਾ ਦੇਖੋ ਨੇੜ ਤੋਂ, ਸੋਹਣਾ ਮੁੱਠੀ ਵਾਲਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਵਿੱਥੀ ਤੇ ਕੱਦ ਕਾਠ ਵੀ ਚੰਗਾ। ਅੱਗੇ ਦੂਜੇ ਨੰਬਰ ਜਿਹੜੀ ਕ੍ਰਾਸ ਦੇਖਦੇ ਆ ਸੂਈ ਵੀ ਆਪਾਂ।
ਇਹ ਦੂਜਾ ਸੂਆ ਸੂਈ ਆ ਬਾਈ, ਕੱਲ ਸੂਈ ਆ ਇਹ।
ਬੱਚਾ ਇਹਦੇ ਮਗਰ ਕੀ ਹੈ?
ਵੱਛੀ ਆ ਇਹਦੇ ਮਗਰ।
ਠੀਕ ਹੈ, ਕਿੰਨਾ ਕੁ ਬੋਲਾ ਹਾਜ਼ਰ?
ਹਾਂ, ਇਹ ਤੇ ਬੋਲਾ ਹੋਊਗਾ ਬਾਈ 14-15 ਕਿਲੋ।
ਅੰਦਾਜ਼ਾ ਕਿੰਨਾ ਕੁ ਦੁੱਧ ਦੇ ਦੂਗੇ?
ਇਹ 20 ਪਲੱਸ ਹੀ ਚੱਲੂਗੀ ਇਹ ਵੀ।
ਭਾਅ ਇਹਦਾ ਕੀ ਰੱਖਿਆ ਆਪਾਂ?
ਇਹਦਾ ਵੀ 70,000 ਰੁਪਈਆ।
ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਕਰਦੇ ਆ, ਮਗਰ ਬੱਚੀ ਹੈ।
ਤੋਰੇ ਬਾਹਰ ਨੂੰ। ਸੋ ਫਿਰ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਚੰਗਾ ਕੱਦ ਕਾਠ ਆ, ਜਿੰਦ ਜਾਨ ਬਹੁਤ ਜ਼ਿਆਦਾ ਆ। ਦੂਜਾ ਸੂਆ ਸੂਈ ਆ, ਇਹਦਾ ਮੁੱਲ ਕਰਿਆ ਇਹਦੇ ਵੀ 70,000 ਹੀ ਆਪਾਂ।
ਇਹਦਾ ਵੀ 70,000 ਰੁਪਈਆ।
ਠੀਕ ਹੈ, 13-14 ਲੀਟਰ।
ਠੰਡੀ ਸੀਲ ਇਹ ਵੀ ਬਹੁਤ ਆਇਆ ਨਹੀਂ ਕੋਈ ਲੈ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਹਾਂ, ਇਹ ਭਲਾ ਭੁਲਾ ਕਰਕੇ ਇੱਧਰ ਮੜੀਆਂ ਕਰੀ ਫਿਰਦੀ ਆ, ਇਹਦੇ ਕਰਕੇ ਸਾਈਡ ਹੀ ਦਿਖਾਉਂਦੇ ਉਹ ਸਾਫ ਆ।
ਠੀਕ ਹੈ, ਰਾਜੀ ਸਮੀ ਬੜੀ ਬਹੁਤ ਜ਼ਿਆਦਾ, ਥੋੜੇ ਸਵੈਲਿੰਗ ਹੈਗੀ ਆ ਤੇ ਥਣ ਥੁਣ ਸੋਹਣਾ ਮੁੱਠੀ ਵਾਲਾ ਤੇ ਸੂਈ ਸਵਾਈ ਆ ਤੇ ਜੇਰ ਵਗੈਰਾ ਜਮਾ ਡਨ ਆ ਜੀ।
ਹਾਂ, ਇਹ ਭਲਾ ਕਰੀ। ਓਕੇ ਬਾਈ, ਵੀਡੀਓ ਪਈ ਆਪਣੇ ਕੋਲ।
ਸੋ ਜੇਰ ਵਗੈਰਾ ਪੈਂਦੀ ਦੀ ਵੀਡੀਓ ਵੀਰ ਕਹਿੰਦਾ ਹੈਗੀ ਆ। ਸੋ ਰਾਜੀ ਰੂਜੀ ਬਹੁਤ ਜ਼ਿਆਦਾ ਆ, ਮੁੱਲ 70,000 ਰੁਪਈਆ, ਮਾਣ ਤਾਣ ਇਹਦੇ ਵਿੱਚ ਹੋ ਜਾਊਗਾ। ਤੇ ਬੱਚਾ ਇਹਦੇ ਪਿੱਛੇ ਆ ਗਈ ਵੱਛੀ, ਸੋ ਦੇਖ ਸਕਦੇ ਹੋ ਵੱਛੀ ਆ ਗਈ ਥੋੜੀ ਸਾਹੀਵਾਲ ਦੇ ਅੰਗ 'ਚ ਹਨਾ।
ਹਾਂ, ਸਾਹੀਵਾਲ ਜਰਸੀ ਦਾ ਕ੍ਰੋਸ ਆ ਗਏ।
ਠੀਕ ਹੈ, ਠੰਡੀ ਸੀਲ ਤੇ ਬਾਕੀ ਥਣ ਵਗੈਰਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਚੋਣ ਵਗੈਰਾ ਦੀ ਪੂਰੀ ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਮੂਹਰਲੇ ਥਣਾਂ 'ਚ ਮਾਰਦੀ ਵੀਰ। ਚਵਾਈ ਦੀ ਇੱਕ ਨੰਬਰ ਓਕੇ ਆ ਜਮਾ। ਸੋ ਦੇਖੋ ਕੋਈ ਭੂਰ ਸਰਲਾ ਨਹੀਂ ਤੇ ਕੋਈ ਇਹ ਨਹੀਂ ਗੱਲ ਵੀ ਇਹ ਕਰਨ ਲੱਗ ਗਈ, ਬਸ ਠੀਕ ਆ ਵੀਰੇ, ਓਕੇ ਆ। ਸੋ ਥਣਾਂ ਦੀ ਪੂਰੀ ਓਕੇ। ਤੇ ਨੰਬਰ ਬੋਲ ਦੇ ਆਪਣਾ।
76965 02925।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ ਪੈ ਗਿਆ ਨਾ, ਤਹਿਸੀਲ ਰਾਮਪੁਰਾ ਫੂਲ।
ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।